ਹਵਾਰੇ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਸਾਰੇ ਸਾਡੇ ਅੰਦਰ ਬੈਠੇ ਨੇ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਭਾਈ ਅੰਮ੍ਰਿਤਪਾਲ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਤੁਸੀਂ ਸਾਡੇ ਅੰਮ੍ਰਿਤਪਾਲ ਸਿੰਘ ਦੀ ਵੀ ਗੱਲ ਕਰੋ, ਹਵਾਰਿਆਂ ਦੀ ਵੀ ਗੱਲ ਕਰੋ, ਕਿਉਂ ਨਹੀਂ ਗੱਲ ਕਰਦੇਗੇ? ਦਿੱਲੀ ਨਾਲ ਜਾ ਰਹੀ ਹੈ, ਤੁਹਾਡੀ ਆਪਦੀ ਵੀਡੀਓ ਆਈ ਹੋਈ ਹੈਗੀ। ਤੇ ਦਿੱਲੀ ਨਾਲ ਜਾ ਰਹੀ ਹੈ ਸਾਡੀ, ਤੁਹਾਡੀ ਵੀਡੀਓ ਆਈ ਹੋਈ ਹੈਗੀ।
ਨਾਲ ਹੀ ਸੀ ਉਹਨਾਂ ਦੇ, ਪਹਿਲਾਂ ਤਾਂ ਨਾਲ ਸੀ, ਪੰਦਰਾਂ ਸਾਲ ਨਾਲ ਰਹੇ ਹੋ ਤੁਸੀਂ। ਬੋਲੋ, ਨਾਲ ਨਹੀਂ ਸੀ ਸੀ ਕਦੇ ਵੀ ਉਹਨਾਂ ਦੇ?
ਕਿੱਥੇ ਨਾਲ ਸੀ?
ਬੋਲੋ, ਨਾਲ ਨਹੀਂ ਸੀ?
ਕਿਹਦੇ ਨਾਲ ਸੀ?
ਮੀਡੀਆ ਤੇ ਬੋਲੋ ਤੁਸੀਂ ਵੀ ਆਹ ਉਦੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਹੈ ਤੁਸੀਂ, ਹੈ ਨਹੀਂ ਸੀ ਮਾਫੀ ਵੇਲੇ।
ਉਹ ਮੈਂ ਤਾਂ ਮੁਕਤਸਰ ਸੀ ਉਦੋਂ। ਮੈਂ ਤਾਂ ਦੋ ਹਜ਼ਾਰ ਸਤਾਰਾਂ ਚ ਆਇਆ।
ਚਲੋ, ਉਦੋਂ ਬੋਲੇ ਸੀ ਮਾਫੀ ਵੇਲੇ, ਮਾਫੀ ਦਿੱਤੀ ਹੈ।
ਹਾਂ, ਬਹੁਤ ਵਾਰੀ ਆ, ਪੁੱਛੋ।
ਅੱਛਾ ਚਲੋ, ਅਸੀਂ ਤਾਂ ਤੁਹਾਨੂੰ ਪੁੱਛਦੇ ਹਾਂ, ਸਾਡੇ ਜਥੇਦਾਰ ਹੋ ਜੀ, ਤੁਸੀਂ ਗੁੱਸਾ ਨਾ ਕਰੋ।
ਤੁਸੀਂ ਆ ਮੀਡੀਆ ਨੂੰ ਦੱਸ ਦਿਓ, ਮੀਡੀਆ 'ਚ ਮੈਂ ਬੋਲ ਦੂੰਗਾ। ਪੁੱਛ ਅਮਰੀਸ਼।
ਨਹੀਂ ਨਹੀਂ, ਅਸੀਂ ਤਾਂ ਉੱਥੋਂ ਪੁੱਛਣਾ ਚਾਹੁੰਦਾ ਜੀ।
ਵਾਹ, ਹੁਣ ਜਾ ਹੁਣ ਨਹੀਂ ਵਾਹ ਯਾਰ,
ਨਹੀਂ ਨਹੀਂ, ਇੱਕ ਦੋ ਸਵਾਲ ਹੋਰ ਪੁੱਛ ਲਈਏ ਬਾਈ ਜੀ। ਮਸਾਂ ਤੁਸੀਂ ਸਾਡੇ ਜਥੇਦਾਰ ਹੋ, ਸਾਡੀ ਕੌਮ ਦੇ ਮਹਾਨ।
ਵਾਹ। ਹੁਣ ਮੈਨੂੰ ਮੈਨੂੰ ਇਹਨਾਂ ਨੂੰ ਵੀ ਪੁੱਛ ਲੈਣ ਦਿਓ ਨਾ ਕੁਛ।
ਨਹੀਂ, ਅੱਛਾ, ਆਹ ਵੀ ਬੋਲਦੇ ਮਾੜਾ ਜਿਹਾ ਇਹਨਾਂ ਬਾਰੇ ਜੀ, ਆਪਣਾ ਬਰਗਾੜੀ ਕਾਂਡ ਵਾਲੇ ਵੀ ਇਹ ਕਿਸਨੇ ਕਿਹਨੇ ਕਰਾਇਆ ਇਹ, ਨਾਂ ਲਿਓ ਜਮਾ ਸਿੱਧਾ ਸਿੱਧਾ ਹੈ।
ਕਿੰਨਾ ਮੈਂ ਸਾਰਾ ਬੋਲ ਕੇ ਜਾਣਾ, ਸੁਣੋ ਆ, ਤੁਸੀਂ ਕੀਰਤਨ ਸੁਣੋ ਚੱਲ ਕੇ।
ਅਸੀਂ ਤਾਂ ਸਾਰੀ ਉਮਰ ਦੇ ਕੀਰਤਨ ਸੁਣੀ ਜਾਂਦੇ ਆ ਜੀ, ਤੁਸੀਂ ਸਾਡੇ ਜਥੇਦਾਰ
ਚਲੋ।
ਫਿਰ ਅਸੀਂ ਤੁਹਾਡੇ ਤੋਂ ਕੋਈ ਸਵਾਲ ਵੀ ਪੁੱਛਣੇ ਆ ਅਸੀਂ।
ਤੁਸੀਂ ਛੱਡਿਓ ਹਜੇ। ਆਰਐਸਐਸ ਦਾ ਆਰਐਸਐਸ ਦਾ ਮੁਰਦਾਬਾਦ ਕਰੋ, ਕਰੋ ਤੁਸੀਂ।
ਸਰ, ਦੱਸੋ ਤਾਂ ਸਹੀ, ਤੁਸੀਂ ਬੰਦੀ ਬੰਦੀ ਸਿੰਘਾਂ ਦੀ ਕਿਉਂ ਨਹੀਂ ਗੱਲ ਕਰਦੇ ਤੁਸੀਂ?
ਬੰਦੀ ਸਿੰਘ ਖਿਲਾਫ ਦੀ ਗੱਲ
ਹਵਾਰੇ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਸਾਰੇ ਸਾਡੇ ਅੰਦਰ ਬੈਠੇ ਨੇ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਭਾਈ ਅੰਮ੍ਰਿਤਪਾਲ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਤੁਸੀਂ ਸਾਡੇ ਅੰਮ੍ਰਿਤਪਾਲ ਸਿੰਘ ਦੀ ਵੀ ਗੱਲ ਕਰੋ, ਹਵਾਰਿਆਂ ਦੀ ਵੀ ਗੱਲ ਕਰੋ, ਕਿਉਂ ਨਹੀਂ ਗੱਲ ਕਰਦੇਗੇ?
ਸਾਨੂੰ ਯਾਰੀਆਂ
ਦਿੱਲੀ ਨਾਲ ਜਾ ਰਹੀ ਹੈ, ਤੁਹਾਡੀ ਆਪਦੀ ਵੀਡੀਓ ਆਈ ਹੋਈ ਹੈਗੀ। ਤੇ ਦਿੱਲੀ ਨਾਲ ਜਾ ਰਹੀ ਹੈ ਸਾਡੀ, ਤੁਹਾਡੀ ਵੀਡੀਓ ਆਈ ਹੋਈ ਹੈਗੀ।
ਇਹ ਵੀਡੀਓ ਆਈ ਆ ਤੁਹਾਡੀ ਵੀ, ਦਿੱਲੀ ਨਾਲ ਯਾਰੀ ਆ ਸਾਡੀ।
ਹਾਂ, ਹੁਣ ਭਾਈ ਸਾਹਿਬ, ਸਾਡੇ ਸਵਾਲ ਦੇ ਜਵਾਬ ਦਿਓ ਜੇ ਜਥੇਦਾਰ ਬਣੇ ਹੋਗੇ।
ਨਾਲ ਹੀ ਸੀ ਉਹਨਾਂ ਦੇ, ਪਹਿਲਾਂ ਤਾਂ ਨਾਲ ਸੀ, ਪੰਦਰਾਂ ਸਾਲ ਨਾਲ ਰਹੇ ਹੋ ਤੁਸੀਂ। ਬੋਲੋ, ਨਾਲ ਨਹੀਂ ਸੀ ਸੀ ਕਦੇ ਵੀ ਉਹਨਾਂ ਦੇ?
ਕਿੱਥੇ ਨਾਲ ਸੀ?
ਬੋਲੋ, ਨਾਲ ਨਹੀਂ ਸੀ?
ਕਿਹਦੇ ਨਾਲ ਸੀ?
ਮੀਡੀਆ ਤੇ ਬੋਲੋ ਤੁਸੀਂ ਵੀ ਆਹ ਉਦੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਹੈ ਤੁਸੀਂ, ਹੈ ਨਹੀਂ ਸੀ ਮਾਫੀ ਵੇਲੇ।
ਉਹ ਮੈਂ ਤਾਂ ਮੁਕਤਸਰ ਸੀ ਉਦੋਂ। ਮੈਂ ਤਾਂ ਦੋ ਹਜ਼ਾਰ ਸਤਾਰਾਂ ਚ ਆਇਆ।
ਚਲੋ, ਉਦੋਂ ਬੋਲੇ ਸੀ ਮਾਫੀ ਵੇਲੇ, ਮਾਫੀ ਦਿੱਤੀ ਹੈ।
ਹਾਂ, ਬਹੁਤ ਵਾਰੀ ਆ, ਪੁੱਛੋ।
ਅੱਛਾ ਚਲੋ, ਅਸੀਂ ਤਾਂ ਤੁਹਾਨੂੰ ਪੁੱਛਦੇ ਹਾਂ, ਸਾਡੇ ਜਥੇਦਾਰ ਹੋ ਜੀ, ਤੁਸੀਂ ਗੁੱਸਾ ਨਾ ਕਰੋ।
ਤੁਸੀਂ ਆ ਮੀਡੀਆ ਨੂੰ ਦੱਸ ਦਿਓ, ਮੀਡੀਆ 'ਚ ਮੈਂ ਬੋਲ ਦੂੰਗਾ। ਪੁੱਛ ਅਮਰੀਸ਼।
ਨਹੀਂ ਨਹੀਂ, ਅਸੀਂ ਤਾਂ ਉੱਥੋਂ ਪੁੱਛਣਾ ਚਾਹੁੰਦਾ ਜੀ।
ਵਾਹ, ਹੁਣ ਜਾ ਹੁਣ ਨਹੀਂ ਵਾਹ ਯਾਰ,
ਨਹੀਂ ਨਹੀਂ, ਇੱਕ ਦੋ ਸਵਾਲ ਹੋਰ ਪੁੱਛ ਲਈਏ ਬਾਈ ਜੀ। ਮਸਾਂ ਤੁਸੀਂ ਸਾਡੇ ਜਥੇਦਾਰ ਹੋ, ਸਾਡੀ ਕੌਮ ਦੇ ਮਹਾਨ।
ਵਾਹ। ਹੁਣ ਮੈਨੂੰ ਮੈਨੂੰ ਇਹਨਾਂ ਨੂੰ ਵੀ ਪੁੱਛ ਲੈਣ ਦਿਓ ਨਾ ਕੁਛ।
ਨਹੀਂ, ਅੱਛਾ, ਆਹ ਵੀ ਬੋਲਦੇ ਮਾੜਾ ਜਿਹਾ ਇਹਨਾਂ ਬਾਰੇ ਜੀ, ਆਪਣਾ ਬਰਗਾੜੀ ਕਾਂਡ ਵਾਲੇ ਵੀ ਇਹ ਕਿਸਨੇ ਕਿਹਨੇ ਕਰਾਇਆ ਇਹ, ਨਾਂ ਲਿਓ ਜਮਾ ਸਿੱਧਾ ਸਿੱਧਾ ਹੈ।
ਕਿੰਨਾ ਮੈਂ ਸਾਰਾ ਬੋਲ ਕੇ ਜਾਣਾ, ਸੁਣੋ ਆ, ਤੁਸੀਂ ਕੀਰਤਨ ਸੁਣੋ ਚੱਲ ਕੇ।
ਅਸੀਂ ਤਾਂ ਸਾਰੀ ਉਮਰ ਦੇ ਕੀਰਤਨ ਸੁਣੀ ਜਾਂਦੇ ਆ ਜੀ, ਤੁਸੀਂ ਸਾਡੇ ਜਥੇਦਾਰ
ਚਲੋ।
ਫਿਰ ਅਸੀਂ ਤੁਹਾਡੇ ਤੋਂ ਕੋਈ ਸਵਾਲ ਵੀ ਪੁੱਛਣੇ ਆ ਅਸੀਂ।
ਤੁਸੀਂ ਛੱਡਿਓ ਹਜੇ। ਆਰਐਸਐਸ ਦਾ ਆਰਐਸਐਸ ਦਾ ਮੁਰਦਾਬਾਦ ਕਰੋ, ਕਰੋ ਤੁਸੀਂ।
ਸਰ, ਦੱਸੋ ਤਾਂ ਸਹੀ, ਤੁਸੀਂ ਬੰਦੀ ਬੰਦੀ ਸਿੰਘਾਂ ਦੀ ਕਿਉਂ ਨਹੀਂ ਗੱਲ ਕਰਦੇ ਤੁਸੀਂ?
ਬੰਦੀ ਸਿੰਘ ਖਿਲਾਫ ਦੀ ਗੱਲ
ਹਵਾਰੇ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਸਾਰੇ ਸਾਡੇ ਅੰਦਰ ਬੈਠੇ ਨੇ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਭਾਈ ਅੰਮ੍ਰਿਤਪਾਲ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਤੁਸੀਂ ਸਾਡੇ ਅੰਮ੍ਰਿਤਪਾਲ ਸਿੰਘ ਦੀ ਵੀ ਗੱਲ ਕਰੋ, ਹਵਾਰਿਆਂ ਦੀ ਵੀ ਗੱਲ ਕਰੋ, ਕਿਉਂ ਨਹੀਂ ਗੱਲ ਕਰਦੇਗੇ?
ਸਾਨੂੰ ਯਾਰੀਆਂ।
ਦਿੱਲੀ ਨਾਲ ਜਾ ਰਹੀ ਹੈ, ਤੁਹਾਡੀ ਆਪਦੀ ਵੀਡੀਓ ਆਈ ਹੋਈ ਹੈਗੀ। ਤੇ ਦਿੱਲੀ ਨਾਲ ਜਾ ਰਹੀ ਹੈ ਸਾਡੀ, ਤੁਹਾਡੀ ਵੀਡੀਓ ਆਈ ਹੋਈ ਹੈਗੀ।
ਇਹ ਵੀਡੀਓ ਆਈ ਆ ਤੁਹਾਡੀ ਵੀ, ਦਿੱਲੀ ਨਾਲ ਯਾਰੀ ਆ ਸਾਡੀ।
ਹਾਂ, ਹੁਣ ਭਾਈ ਸਾਹਿਬ, ਸਾਡੇ ਸਵਾਲ ਦੇ ਜਵਾਬ ਦਿਓ ਜੇ ਜਥੇਦਾਰ ਬਣੇ ਹੋਗੇ।